ਕਾਂਗਰਸ ਪ੍ਰਧਾਨ ਰਾਜਾ ਵੜਿੰਗ ਪ੍ਰੈਸ ਕਾਨਫਰੰਸ ਕਰਦੇ ਨੇ ਅਤੇ ਭਗਵੰਤ ਮਾਨ ਸਰਕਾਰ ਅਤੇ ਉਹਨਾਂ ਦੀ ਕਾਰਗੁਜ਼ਾਰੀ ਉੱਤੇ ਸਵਾਲ ਖੜ੍ਹੇ ਕਰਦੇ ਨੇ ਅਤੇ ਉਹਨਾਂ ਨੇ ਕਿਹਾ ਕਿ ਜੋ ਜੋ ਗੱਲਾਂ ਹੁਣ ਤੱਕ ਭਗਵੰਤ ਮਾਨ ਸਰਕਾਰ ਨੇ ਕੀਤੀਆਂ ਨੇ, ਉਹ ਸਾਰਾ ਕੁਝ ਝੂਠ ਦਾ ਪਲੰਦਾ ਨੇ, ਕਿਉਂਕਿ ਜੋ ਵੀ ਵਾਅਦਾ ਉਹ ਕਰਦੇ ਨੇ ਉਹ ਕਦੇ ਖਰਾ ਨਹੀਂ ਉਤਰਦਾ। ਪਹਿਲਾਂ ਉਹਨਾਂ ਨੇ ਜਲੰਧਰ ਵਿਖੇ ਕੋਠੀ ਲਈ ਕਿ ਹਫ਼ਤੇ 'ਚ ਦੋ ਦਿਨ ਰਹਾਂਗੇ, ਉਹ ਵੀ ਹੁਣ ਬੰਦ ਪਈ ਹੈ ਅਤੇ ਹੁਣ ਨਹਿਰ ਦਾ ਸੁਪਨਾ ਨਵਾਂ ਉਲੀਕ ਰਹੇ ਨੇ। ਚਲੋ ਵਧੀਆ ਗੱਲ ਹੈ ਜੇ ਇਲਾਕੇ ਨੂੰ ਪਾਣੀ ਮਿਲੂਗਾ, ਪਰ ਸਾਨੂੰ ਉਹ ਗੱਲਾਂ ਠੀਕ ਨਹੀਂ ਜਾਪਦੀਆਂ, ਕਿਉਂਕਿ ਵਾਅਦਾ ਕਰ ਲੈਂਦੇ ਨੇ ਪਰ ਪੂਰਾ ਨਹੀਂ ਕਰਦੇ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਆ ਤੁਹਾਡੇ ਸਾਹਮਣੇ ਵੈਸੇ ਤਾਂ ਜਦੋਂ ਇਹ ਸਰਕਾਰ ਆਈ ਸੀ ਉਦੋਂ ਹੀ ਬਦਲਾਵ ਦਾ ਇੱਕ ਬਹੁਤ ਵੱਡਾ ਨਾਅਰਾ ਦਿੱਤਾ ਔਰ ਲੋਕਾਂ ਨੂੰ ਇਸ ਤਰ੍ਹਾਂ ਦੇ ਸੁਪਨੇ ਦਿਖਾਏ ਗਏ ਕਿ ਸਵਰਗ ਪੰਜਾਬ ਤੇ ਲਿਆਂਦਾ ਜਾਏਗਾ, ਕਿ ਪੰਜਾਬ ਸਵਰਗ ਹੋਏਗਾ ਤੇ ਸਵਰਗ ਨੂੰ ਪੰਜਾਬ ਤੇ ਲਿਆਵਾਂਗੇ। ਅਮਰੀਕਾ ਤੇ ਕੈਨੇਡਾ ਤੋਂ ਵੀ ਲੋਕ ਆਇਆ ਕਰਨਗੇ ਇੱਥੇ ਇਸ ਦੇਸ਼ ਨੂੰ ਵੇਖਣ, ਇੱਥੇ ਰਹਿਣ, ਇੱਥੇ ਵਸਣ ਵਾਸਤੇ। ਤੁਹਾਨੂੰ ਯਾਦ ਹੋਣਾ ਮਾਨ ਸਾਹਿਬ ਦਾ ਇੱਕ ਕਿਹਾ ਸੀ ਵੀ ਗੋਰੇ ਆਇਆ ਕਰਨਗੇ ਇੱਥੇ। ਹੁਣ ਫੇਰ ਬਾਈ ਇਲੈਕਸ਼ਨ ਆਇਆ ਜਲੰਧਰ ਦਾ ਤੇ ਮਾਨ ਸਾਹਿਬ ਨੇ ਜਲੰਧਰ ਘਰ ਲੈ ਲਿਆ। ਵੈਸੇ ਤਾਂ ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਨੂੰ ਘਰ ਰੈਂਟ ਤੇ ਲੈਣ ਦੀ ਲੋੜ ਨਹੀਂ ਪੈਣੀ ਚਾਹੀਦੀ, ਪਰ ਇਹ ਪਤਾ ਲੱਗਿਆ ਵੀ ਉਹ ਘਰ ਸਰਕਾਰ ਦੁਆਰਾ ਰੈਂਟ ਤੇ ਲਿਆ ਗਿਆ। ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਅਗਰ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਜਾ ਕੇ ਘਰ ਰੈਂਟ ਤੇ ਲੈਣਾ, ਮੈਨੂੰ ਕੀ ਇਤਰਾਜ਼ ਹੈ? ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਇੱਥੇ ਰਿਹਾ ਕਰਾਂਗਾ। ਬਕਾਇਦਾ ਜਲੰਧਰ ਵੈਸਟ ਦੀ ਜੂਹ ਚ ਲਿਆ ਗਿਆ ਉਹ ਘਰ, ਜੁਰਿਡਿਕਸ਼ਨ ਜਲੰਧਰ ਵੈਸਟ ਦੀ ਸੀ, ਉੱਥੇ ਰਹੇ ਇਲੈਕਸ਼ਨ ਇਲੈਕਸ਼ਨ ਤੇ ਇਹ ਵਾਅਦਾ ਕੀਤਾ ਗਿਆ ਕਿ ਮੈਂ ਇੱਥੇ ਰਿਹਾ ਕਰਾਂਗਾ। ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ ਮਾਨ ਸਾਹਿਬ ਤੁਸੀਂ ਇੱਥੇ ਰਹਿ ਨਹੀਂ ਸਕਣਾ, ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ, ਕਿੱਦਾਂ ਨਿਭਾਓਗੇ ਇੱਥੇ ਰਹਿ ਕੇ? ਹੁਣ ਤੁਹਾਡੇ ਸਾਹਮਣੇ ਉਹ ਘਰ ਜਿਸ ਦਿਨ ਦੇ ਚੁਣਾਵ ਜਿੱਤੇ, ਨਤੀਜਾ ਆਇਆ, ਉਹ ਘਰ ਬੰਦ ਪਿਆ। ਜੇ ਖੁੱਲ੍ਹਾ ਤਾਂ ਦੱਸ ਦਿਓ। ਹੁਣ ਪਤਾ ਲੱਗਿਆ ਕਿ ਮੁੱਖ ਮੰਤਰੀ ਸਾਹਿਬ ਨੇ ਘਰ ਜਿਹੜਾ ਕਮਿਸ਼ਨਰ ਦੇ ਜਿਹੜਾ ਕੋਈ ਬੈਂਗਲੋ ਜਾਂ ਉਹਦਾ ਘਰ ਸੀਗਾ, ਉੱਥੇ ਉਹਨਾਂ ਨੇ ਕਿਹਾ ਵੀ ਮੈਂ ਘਰ ਇੱਥੇ ਤਬਦੀਲ ਕਰ ਲਾਂਗਾ। ਪਹਿਲੀ ਗੱਲ ਤਾਂ ਉਹ ਭਲੇ ਮਾਨਸ ਦਾ ਜਿਹੜਾ ਉੱਥੇ ਕਮਿਸ਼ਨਰ ਲੱਗਿਆ ਉਹਦਾ ਵੀ ਕੰਮਕਾਜ ਸਾਰਾ ਖਰਾਬ ਹੋ ਜਾਏਗਾ, ਵੀ ਉਹਨਾਂ ਦੇ ਉਹਦੇ ਘਰ ਦੇ ਵਿੱਚ ਆਪਦਾ ਇਹ ਰੈਜ਼ੀਡੈਂਸ ਬਣਾ ਲੈਣਗੇ।
ਫਿਰ ਮੈਂ ਇਹ ਸਵਾਲ, ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਦੋ ਦਿਨ ਹਫ਼ਤੇ ਚੋਂ ਦੋ ਦਿਨ ਹੀ ਕਿਹਾ ਕਿ ਮਹੀਨੇ ਚੋਂ ਦੋ ਦਿਨ ਕਿਹਾ? ਮੈਂ ਤੁਹਾਨੂੰ ਪੁੱਛ, ਹਫ਼ਤੇ ਚੋਂ ਦੋ ਦਿਨ। ਹੁਣ ਹਫ਼ਤੇ ਚੋਂ ਦੋ ਦਿਨ ਉਹ ਜਲੰਧਰ ਲਾਇਆ ਕਰਨਗੇ, ਐਜ਼ ਹੀ ਸੈਡ। ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ ਜੇ ਲਾਇਆ ਕਰਨ, ਪਰ ਇਸ ਤੋਂ ਬਾਅਦ ਡੇਰਾ ਬਾਬਾ ਨਾਨਕ ਇਲੈਕਸ਼ਨ ਹੈ, ਇਸ ਤੋਂ ਬਾਅਦ ਗਿੱਦੜਬਾਹੇ ਇਲੈਕਸ਼ਨ ਹੈ, ਇਸ ਤੋਂ ਬਾਅਦ ਬਰਨਾਲੇ ਇਲੈਕਸ਼ਨ ਹੈ, ਚੱਬੇਵਾਲ ਇਲੈਕਸ਼ਨ ਹੈ। ਉਹ ਜੇ ਸਾਰੀਆਂ ਜਗ੍ਹਾ ਤੇ ਹੁਣ ਚਾਰ ਘਰ ਹੋਰ ਲੈਣੇ ਪੈਣੇ ਆ, ਫਿਰ ਚਾਰੇ ਉਹਨਾਂ ਜਗ੍ਹਾ ਤੇ ਦੋ ਦੋ ਦਿਨ ਅਗਰ ਲਾਉਣਗੇ ਤਾਂ ਮਾਨ ਸਾਹਿਬ ਤਾਂ ਇਹਨਾਂ ਪੰਜ ਹਲਕਿਆਂ 'ਚ ਹੀ ਰਹਿ ਜਾਣਗੇ, ਜਾਂ ਪੰਜ ਜ਼ਿਲ੍ਹਿਆਂ 'ਚ ਲਾ ਲਓ। ਬਾਕੀ ਜ਼ਿਲ੍ਹਿਆਂ ਦਾ ਕੀ ਹੋਇਆ ਤਾਂ ਬਾਕੀ ਹਲਕਿਆਂ ਦਾ ਕੀ ਹੋਏਗਾ? ਤੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਰਾਸਰ ਸ਼ਗੂਫੇ ਛੱਡਣੇ ਔਰ ਇਸ ਤਰ੍ਹਾਂ ਦੀ ਗੱਲ ਕਰਨੀ ਜਿਹੜੀ ਤੁਸੀਂ ਪੂਰੀ ਨਾ ਕਰ ਸਕੋ, ਇਹ ਮਾਨ ਸਾਹਿਬ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰਨ। ਇਸੇ ਕਾਰਨ ਰਿਹਾ ਕਿ ਅਸੀਂ ਸੱਤ ਸੀਟਾਂ ਜਿੱਤੇ, ਉਹ ਤਿੰਨ ਸੀਟਾਂ ਜਿੱਤੇ, ਕਿਉਂਕਿ ਉਹ ਕਹਿੰਦੇ ਸੀ ਤੇਰਾਂ ਜ਼ੀਰੋ ਤੇ ਮੈਂ ਕਹਿੰਦਾ ਸੀ ਕਿ ਸਾਡੀ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਆਏਗੀ, ਸੀਟਾਂ ਪਤਾ ਨਹੀਂ ਕਿੰਨੀਆਂ ਆਉਣੀਆਂ, ਸਾਡੇ ਕੋਲੇ ਸਭ ਤੋਂ ਵੱਧ ਸੀਟਾਂ ਹੋਣੀਆਂ। ਉਵੇਂ ਹੀ ਹੋਇਆ। ਇਸੇ ਕਰਕੇ ਉਹਨਾਂ ਕੋਲੇ ਤਿੰਨ ਆਏ, ਕਿਉਂਕਿ ਬਹੁਤ ਵੱਡੇ ਵੱਡੇ ਓਵਰ ਪ੍ਰੋਮਿਸਿੰਗ ਜਿਹੜੇ ਕੀਤੇ ਸਨ ਵਾਅਦੇ, ਆਸਮਾਨ ਤੋਂ ਤਾਰੇ ਤੋੜ ਲਿਆਉਂਗਾ, ਬਦਲਾਵ ਹੋਏਗਾ, ਇੱਕ ਐਸਾ ਰਾਜ ਹੋਏਗਾ। ਪਹਿਲੇ ਵਾਲੇ ਸੀ ਜਿਹੜੇ ਅਕਾਲੀ ਦਲ ਵਾਲੇ, ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਹਿੰਦੇ ਸੀ, ਪੱਚੀ ਸਾਲ ਦੀ ਗੱਲ ਕਰਦੇ ਸੀ, ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਐਸਾ ਨਿਬੜਿਆ ਤੇ ਸਾਰਾ ਕੁਝ ਧੋ ਕੇ ਲੈ ਗਿਆ। ਹੁਣ ਇੱਕ ਸੀਟ ਆਈ ਹੈ, ਕੋਈ ਵੀ ਨਹੀਂ ਰਿਹਾ ਅਕਾਲੀ ਦਲ 'ਚ। ਇਹੀ ਹਾਲ ਇਸ ਪਾਰਟੀ ਦਾ ਹੋਣਾ। ਹੁਣ ਮੈਂ ਗੱਲ ਕੀ ਕਰਨਾ ਚਾਹਣਾ ਤੁਹਾਨੂੰ, ਮੈਂ ਕਿਉਂ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਐਮਰਜੈਂਸੀ ਦੇ ਰੂਪ ਦੇ ਵਿੱਚ ਤੁਹਾਨੂੰ ਇਹ ਦੱਸਿਆ ਗਿਆ, ਕਿਉਂਕਿ ਕੱਲ ਨੂੰ ਫਿਰ ਪਾਰਲੀਮੈਂਟ ਹੈ, ਫਿਰ ਸਮਾਂ ਨਹੀਂ ਲੱਗਿਆ, ਕਿਉਂਕਿ ਪਹਿਲਾਂ ਵੀ ਪਾਰਲੀਮੈਂਟ ਸੀ, ਅਸੀਂ ਪਾਰਲੀਮੈਂਟ ਸੀ ਤੇ ਮਾਨ ਸਾਹਿਬ ਚਲੇ ਗਏ ਗਿੱਦੜਬਾਹਾ ਹਲਕੇ ਦੇ ਦੋਦੇ ਪਿੰਡ ਤੇ ਸੋਥੇ ਦੀਆਂ ਨਹਿਰਾਂ ਤੇ, ਜਿੱਥੇ ਅਸੀਂ ਜੰਮੇ ਪਲੇ ਵੱਡੇ ਹੋਏ ਹਾਂ। ਉੱਥੇ ਜਾ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਪਹਿਲੀ ਗੱਲ ਤਾਂ ਉਹ ਨਹਿਰ ਵਾਲਾ ਜਿਹੜਾ ਸੁਪਨਾ ਵੀ ਅਸੀਂ ਦਿਖਾਇਆ ਗਿਆ, ਕਿਉਂਕਿ ਜੇ ਬਾਈ ਇਲੈਕਸ਼ਨ ਨਾ ਹੁੰਦੀ, ਜੇ ਰਾਜਾ ਵੜਿੰਗ ਲੁਧਿਆਣਿਓਂ ਨਾ ਲੜਦਾ, ਐਮਪੀ ਨਾ ਬਣਦਾ, ਤਾਂ ਸ਼ਾਇਦ ਮਾਨ ਸਾਹਿਬ ਨੂੰ ਢਾਈ ਸਾਲ ਇਹ ਚੇਤੇ ਨਹੀਂ ਆਉਣਾ ਸੀ ਵੀ ਦੋਦੇ ਤੇ ਸੋਥੇ ਪਿੰਡ ਦੀਆਂ ਨਹਿਰਾਂ ਤੇ ਜਾ ਕੇ ਮੈਂ ਪ੍ਰੈਸ ਕਾਨਫਰੰਸ ਕਰਨੀ। ਪ੍ਰੈਸ ਕਾਨਫਰੰਸ ਕੀ ਕਹਿੰਦੇ ਆ? ਕਹਿੰਦੇ ਮੈਂ ਇੱਕ ਮਾਲਵਾ ਨਹਿਰ ਬਣਾਉਣ ਜਾ ਰਿਹਾ ਹਾਂ।
ਜਿਹਦੇ ਵਿੱਚ ਦੋ ਹਜ਼ਾਰ ਕਿਊਸਿਕ ਪਾਣੀ ਜਾਏਗਾ ਤੇ ਬਾਈ ਬਲਾਕਸ ਨੂੰ ਇਹ ਨਹਿਰ ਪਾਣੀ ਦੇਗੀ। ਭਾਈ, ਮੈਨੂੰ ਤਾਂ ਨਹਿਰ ਕੱਢਣ ਤੇ ਕੋਈ ਇਤਰਾਜ਼ ਨਹੀਂ। ਮੈਂ ਕਹਿਣਾ ਹੈ ਕਿਉਂਕਿ ਜਿਹੜਾ ਸਰਫੇਸ ਵਾਟਰ ਹੈ ਸਾਡਾ, ਗਰਾਊਂਡ ਵਾਟਰ ਹੈ, ਇਹਦੇ ਤੇ ਬਹੁਤ ਸਾਰੀ ਹਰਦੀਪ ਕਿੰਗਰਾ ਜੀ ਨੇ ਬਹੁਤ ਵਿਸਤਾਰਪੂਰਵਕ ਜਾਣਕਾਰੀ ਹੈ ਇਹਨਾਂ ਨੂੰ, ਉਹ ਦਿਨ ਬ ਦਿਨ ਥੱਲੇ ਜਾ ਰਿਹਾ ਹੈ। ਬਹੁਤ ਮਾਹਿਰਾਂ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਪਾਣੀ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ ਦੇ ਵਿੱਚ ਖਤਰੇ ਦੀ ਘੰਟੀ ਹੈ, ਮੁੱਕ ਜਾਣਾ ਹੈ, ਇਹ ਨਾ ਹੋਵੇ ਰੇਗਿਸਤਾਨ ਬਣ ਜਾਏ। ਇਸ ਕਰਕੇ ਕਈ ਮਾਹਿਰ ਸਾਨੂੰ ਕਹਿੰਦੇ ਜੀਰੀ ਨਾ ਲਾਓ, ਝੋਨਾ ਨਾ ਲਾਓ, ਹੋਰ ਕੋਈ ਫਸਲਾਂ ਲਾਓ, ਪਰ ਸਰਕਾਰਾਂ ਨੇ ਕਦੇ ਬੰਦੋਬਸਤ ਕੀਤਾ ਨਹੀਂ ਕਿ ਕਿਵੇਂ ਡਾਈਵਰਸਿਫਿਕੇਸ਼ਨ ਹੋਵੇ। ਸਾਨੂੰ ਨਹਿਰ ਤੇ ਕੋਈ ਇਤਰਾਜ਼ ਨਹੀਂ। ਮੈਂ ਤਾਂ ਕਹਿਣਾ ਕੈਨਾਲ ਵਾਟਰ ਜਿੰਨਾ ਮਿਲੇ ਉਨਾ ਹੀ ਥੋੜਾ, ਸਾਡੇ ਕੋਲੇ ਸ਼ਾਰਟੇਜ ਹੈ। ਇਹਦੇ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਹੈ। ਪਹਿਲਾਂ ਤਾਂ ਟੈਕਨੀਕਲ, ਫਿਰ ਦੂਜਾ ਇਹਦੇ ਤੇ ਸਮਾਜਿਕ ਤੇ ਆਰਥਿਕ, ਤੀਜਾ ਐਨਵਾਇਰਮੈਂਟ। ਇਹ ਤਿੰਨ ਚੀਜ਼ਾਂ ਅਗਰ ਇਹਦੇ ਤੇ ਵਿਚਾਰੀਆਂ ਜਾਣੀਆਂ ਚਾਹੀਦੀਆਂ ਤਦ ਨਹਿਰਾਂ ਨਿਕਲਦੀਆਂ। ਬੇਸਿਕਲੀ ਵੀ ਵਾਤਾਵਰਨ ਦਾ ਕਿੰਨਾ ਕੁ ਨੁਕਸਾਨ ਹੋਏਗਾ, ਦਰਖਤ ਕਿੰਨੇ ਵੱਢੇ ਜਾਣਗੇ, ਕਿਉਂਕਿ ਉਹ ਸਾਰੇ ਨਾਲ ਦਰਖਤ ਨੇ ਨਹਿਰ ਦੇ ਨਾਲ। ਜਿਹੜੀ ਰਾਜਸਥਾਨ ਫੀਡਰ ਦੇ ਨਾਲ ਇਹ ਨਹਿਰ ਕੱਢਣ ਦੀ ਗੱਲ ਕਰ ਰਹੇ ਨੇ, ਉਹ ਸਾਰਾ ਐਨਵਾਇਰਮੈਂਟ ਕਿੰਨਾ ਨੁਕਸਾਨ ਹੋਏਗਾ, ਉਹਦੇ ਤੇ ਵਿਚਾਰ ਕੀਤਾ ਜਾਂਦਾ ਪਹਿਲਾਂ। ਟੈਕਨੀਕਲ ਕਿੰਨੀ ਕੁ ਲਾਹੇਵੰਦ ਹੋਏਗੀ, ਪੰਜਾਬੀ 'ਚ ਵੀ ਇਹ ਪਾਣੀ ਪਹੁੰਚ ਪਾਏਗਾ ਵੀ ਉੱਥੇ ਕਿ ਨਹੀਂ ਪਹੁੰਚ ਪਾਏਗਾ, ਜਿਹੜਾ ਦੋ ਹਜ਼ਾਰ ਕਿਊਸਿਕ ਪਾਣੀ ਲੈ ਕੇ ਬਾਈ ਬਲਾਕਾਂ ਨੂੰ ਦੇਣਾ ਚਾਹੁੰਦੇ ਨੇ। ਆਲਰੇਡੀ ਰਾਜਸਥਾਨ ਫੀਡਰ ਦੇ ਵਿੱਚ ਪਾਣੀ ਜਾ ਰਿਹਾ ਹੈ ਪੰਦਰਾਂ ਹਜ਼ਾਰ ਕਿਊਸਿਕ ਆਲਰੇਡੀ ਚੱਲ ਰਿਹਾ ਹੈ, ਜਿਹੜਾ ਰਾਜਸਥਾਨ ਫੀਡਰ 'ਚ ਰਾਜਸਥਾਨ ਨੂੰ ਸਾਡਾ ਪਾਣੀ ਜਾ ਰਿਹਾ। ਹੁਣ ਭਰੋਸੇਦਾਰ ਸੂਤਰਾਂ ਤੋਂ ਪਤਾ ਲੱਗਿਆ ਕਿ ਟੈਕਨੀਕਲੀ ਕੀ ਹੋਣਾ ਹੈ। ਟੈਕਨੀਕਲ ਤਾਂ ਇਹ ਪਿਛਲੀਆਂ ਸਰਕਾਰਾਂ ਦੁਆਰਾ ਇਹਦੇ ਤੇ ਸਰਵੇ ਕਰਾਇਆ ਗਿਆ ਸੀ ਤੇ ਟੈਕਨੀਕਲੀ ਉਹਨਾਂ ਨੇ ਇਹਨੂੰ ਫੇਲ ਕਰਤਾ ਸੀ, ਕਿਉਂਕਿ ਤੇ ਸੋਸ਼ਲ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਦਰਖਤ ਦੁਖਤ ਬਹੁਤ ਕੱਟੇ ਜਾਣੇ। ਮੈਂ ਤੁਹਾਨੂੰ ਕਿਹਾ ਐਨਵਾਇਰਮੈਂਟ ਦੀ ਗੱਲ ਕਰੀਏ, ਉਹਦੇ ਤੇ ਵੀ ਉਹਨਾਂ ਨੇ ਕਿਹਾ ਵੀ ਇਹ ਇਹ ਠੀਕ ਨਹੀਂ ਹੋਏਗਾ।
ਇਹ ਰਾਜਸਥਾਨ ਨਹਿਰ ਹੈ ਜਿਹੜਾ, ਇਹਦੇ ਖੱਬੇ ਪਾਸੇ ਜਿਹੜਾ ਏਰੀਆ ਹੈ, ਇਹ ਆਲਰੇਡੀ ਰਾਜਸਥਾਨ ਦੀ ਗਵਰਨਮੈਂਟ ਦਾ ਏਰੀਆ ਹੈਗਾ, ਕਿਉਂਕਿ ਜਦੋਂ ਉਹਨਾਂ ਨੇ ਨਹਿਰ ਇਹ ਕੱਢਣ ਪਹਿਲਾਂ ਬਣਾਈ ਸੀ, ਉਹਦੇ ਨਾਲ ਨਾਲ ਜ਼ਮੀਨ ਉਹਨਾਂ ਦੀ ਅਕਵਾਇਰ ਕੀਤੀ ਵੀ ਪੁਰਾਣੀ ਜ਼ਮੀਨ, ਕਿਤੇ ਉਹਨਾਂ ਦੇ ਕੁਆਟਰ ਸਨ, ਕਿਤੇ ਉਹਨਾਂ ਦੇ ਖਾਲੀ ਥਾਵਾਂ, ਲੇਕਿਨ ਉਹ ਸਾਰੀ ਜਗ੍ਹਾ ਤੇ ਨਹੀਂ ਹੈ।